ਅੱਜ ਪੁਲਵਾਮਾ 'ਚ ਜਿਹੜੇ ਸਾਡੇ ਸਾਥੀ ਸ਼ਹੀਦ ਹੋਏ ਹੈਗੇ ਆ ਪਹਿਲਗਾਮ ਦੇ ਵਿੱਚ, ਪਕਸ਼ੀ ਸੇਵਾ ਸੋਸਾਇਟੀ ਦੋ ਮਿੰਟ ਲਈ ਉਹਨਾਂ ਦੀ ਆਤਮਿਕ ਸ਼ਾਂਤੀ ਹੈਤੂ ਮੌਨ ਰੱਖ ਰਹੀ ਹੈ। ਜੈ ਸ਼੍ਰੀ ਰਾਮ।
ਹਾਂ, ਕੋਈ ਤੁਸੀਂ ਹਿੰਦੂ ਸਮਾਜ ਨਾਲ ਕਾਫੀ ਜੁੜੇ ਹੋ, ਜਾਣਦੇ ਹੋ, ਜਿਹੜਾ ਅੱਜ ਕਾਂਡ ਹੋਇਆ ਕੱਲ੍ਹ ਪਰਸੋਂ, ਉਹਦੇ ਕੀ ਨਿੰਦਾ ਕੀ ਕਰਦੇ?
ਇਹ ਕੱਲ੍ਹ ਜਿਹੜਾ ਕਾਂਡ ਹੋਇਆ, ਬਹੁਤ ਘਿਨਾਉਣਾ ਤੇ ਘਿਨਾਉਣਾ ਕਾਂਡ ਹੈ, ਜਿਹੜਾ ਕਿ ਉਹਨਾਂ ਨੂੰ ਪੁੱਛ ਪੁੱਛ ਕੇ, ਮਜ਼ਹਬ ਪੁੱਛ ਪੁੱਛ ਕੇ ਗੋਲੀਆਂ ਮਾਰੀਆਂ। ਇਸ ਤੋਂ ਵੱਡਾ ਹੋਰ ਕੀ ਹੋ ਸਕਦਾ? ਇਹ ਤਾਂ ਜਿਹੜੇ ਛੱਬੀ ਗਿਆਰਾਂ ਉੱਥੇ ਬੰਬੇ ਹੋਇਆ ਸੀ, ਜਿੱਥੇ ਜਿੱਥੇ ਆ ਵੱਡੇ ਕਾਂਡ ਹੋਏ, ਉਹਨਾਂ ਤੋਂ ਇੱਕ ਅਨੋਖਾ ਕਾਂਡ ਕਰਤਾ ਵੱਖਰਾ। ਅੱਜ ਤੱਕ ਕਿਸੇ ਨੇ ਪੁੱਛ ਕੇ ਨਹੀਂ ਸੀ ਮਾਰਿਆ ਵੀ ਤੂੰ ਹਿੰਦੂ ਆ ਕਿ ਕੌਣ ਆ, ਤੂੰ ਮੁਸਲਮਾਨ। ਐਡੀ ਘਿਨਾਉਣੀ ਹਰਕਤ। ਮੈਂ ਤਾਂ ਸਾਰੇ ਹਿੰਦੁਸਤਾਨ ਭਾਰਤ ਨੂੰ ਅਪੀਲ ਕਰਦਾ, ਆਪਣੇ ਬੰਦਿਆਂ ਨੂੰ, ਹਿੰਦੂਆਂ ਨੂੰ ਅਪੀਲ ਕਰਦਾ ਕਿ ਨਾ ਉੱਥੇ ਕਸ਼ਮੀਰ 'ਚ ਜਾਇਆ ਜਾਵੇ। ਜਿਹੜੀ ਰੋਜੀ ਰੋਟੀ ਉਹਨਾਂ ਦੀ ਵਧੀ ਸੀ, ਉਹਨਾਂ ਨੂੰ ਪਚਦੀ ਨਹੀਂ, ਇਸ ਕੌਮ ਨੂੰ ਪਚੀ ਨਹੀਂ ਹੈ, ਜਿੰਨੀ ਕਿ ਅੱਗੇ ਨਾਲ ਇਹਨਾਂ ਨੂੰ ਦੁੱਗਣੀਆਂ ਕਮਾਈਆਂ ਹੋ ਗਈਆਂ ਸੀ ਇੱਧਰਲੇ ਸਾਡੇ ਟੂਰਿਸਟ ਜਾਣ ਨਾਲ। ਹੁਣ ਉਹਨਾਂ ਨੂੰ ਆਫਰ ਗਏ, ਉਹ ਆਫਰ ਇੰਨੇ ਗਏ ਕਿ ਹੁਣ ਆਪਾਂ ਨੂੰ ਜਿਹਦੀ ਜਿਹਦੀ ਥਾਲੀ 'ਚ ਖਾਧਾ, ਉਹਨੂੰ
ਛੇਦ ਕਰ
ਛੇਦ ਕਰਤਾ।
ਕੀ ਹੋਣਾ ਚਾਹੀਦਾ?
ਹੋਣਾ ਕੀ ਚਾਹੀਦਾ? ਹੋਣਾ ਤਾਂ ਇਹ ਲੜਾਈ ਲੱਗਣੀ ਚਾਹੀਦੀ ਹੈ ਇਹਨਾਂ ਨੂੰ, ਇੱਕ ਵਾਰੀ ਨਾਸ ਮਾਰਨਾ ਚਾਹੀਦਾ ਇਹਨਾਂ ਦਾ।
ਲਓ ਜੀ, ਅੱਗੇ ਵੀ ਇੱਦਾਂ ਦੇ ਕਾਂਡ ਹੋ ਚੁੱਕੇ ਆ ਕਾਫੀ ਵਾਰੀ, ਫਿਰ ਗੱਲ ਬੈਕ
ਅੱਗੇ ਹੋ ਗਈ ਸੀ, ਆ ਹੋਈ ਸੀ ਜਿਹੜੀ ਵੀ ਸਰਜੀਕਲ, ਕੀ ਕਹਿੰਦੇ ਉਹ, ਸਟ੍ਰਾਈਕ ਹੋਈ ਸੀ, ਉਹ ਤੋਂ ਉੱਤੇ ਦਾ ਕੋਈ ਕਦਮ ਲੈਣਾ ਚਾਹੀਦਾ ਤਾਂ ਇਹਨਾਂ ਨੂੰ ਨੱਥ ਪਊਗੀ।
ਲੱਗਦਾ ਨਹੀਂ ਮਾਹੌਲ ਕਿੱਦਾਂ ਦਾ ਲੱਗਦਾ, ਸ਼ਹਿਰ ਵਿੱਚ ਡਰ ਪੈ ਗਿਆ ਕੋਈ? ਹੁਣ ਅਮਰਨਾਥ ਦੀ ਯਾਤਰਾ
ਹੁਣ ਜਾਊਗਾ ਨਹੀਂ। ਅਮਰਨਾਥ ਦੀ ਯਾਤਰਾ ਦੇ ਵੀ ਅੱਧੇ ਯਾਤਰੀ ਜਾਣਗੇ ਤੇ ਉੱਦਾਂ ਵੀ ਕਸ਼ਮੀਰ ਵਾਲੇ ਪਾਸੇ, ਜੰਮੂ ਵਾਲੇ ਪਾਸੇ ਤਾਂ ਸਾਰੀਆਂ ਟਿਕਟਾਂ ਹੀ ਕੈਂਸਲ ਹੋ ਗਈਆਂ। ਲੋਕੀ ਇਹਨਾਂ ਨੇ ਇਰਾਦਾ ਹੀ ਕਰ ਲਿਆ ਵੀ ਨਹੀਂ ਜਾਣਾ ਹੁਣ।
ਬਿਲਕੁਲ ਜਾਣਾ।
ਜਿਹੜੇ ਮੋਮਬੱਤੀ ਲੈ ਕੇ ਉਹ ਕਰ ਰਹੇ ਆਪਣਾ ਤੁਹਾਡੇ ਨਾਲ ਡਰਾਮੇਬਾਜ਼ੀ ਕਰ ਰਹੇ ਫਿਰ ਜਿਹੜੇ ਹੱਸਦੇ ਪਏ, ਤੁਸੀਂ ਦੇਖਦੇ ਵੀ ਜੀ ਮੋਮਬੱਤੀ ਹੱਥ 'ਚ ਫੜੀਆਂ ਤੇ ਹੱਸਦੇ ਪਏ ਆ।
ਡਰਾਮਾਬਾਜ਼ੀ ਹੈ, ਹੋਰ ਕੀ ਹੈ ਜੀ। ਉਹ ਤਾਂ ਹੋਰ ਘਿਨਾਉਣੀ ਹਰਕਤ ਹੈ, ਹੋਰ ਜ਼ਿਆਦਾ ਘਿਨਾਉਣੀ ਹਰਕਤ ਹੈ।
ਫਰਕ ਪਊਗਾ, ਇਹਨਾਂ ਦਾ ਆਉਣਾ ਜਾਣਾ ਬੰਦ ਹੋਣਾ ਚਾਹੀਦਾ ਤੁਹਾਡੇ ਸਾਹਮਣੇ।
ਆਉਣਾ ਕੀ ਜਾਣਾ ਬੰਦ ਹੋਣਾ ਚਾਹੀਦਾ, ਇਹਨਾਂ ਦੀ ਰੋਜੀ ਰੋਟੀ ਬੰਦ ਹੋਣੀ ਚਾਹੀਦੀ ਹੈ। ਜਿੱਦਾਂ ਸਰਕਾਰ ਨੇ ਇਹਨਾਂ ਦਾ ਪਾਣੀ ਬੰਦ ਕੀਤਾ, ਇੱਦਾਂ ਕਰਕੇ ਜਦੋਂ ਵੀ ਕੋਈ ਨ- ਤਸਕਰ ਫੜਦੇ ਆ ਜਾਂ ਕਰਦੇ ਆ, ਉਹਦਾ ਪਹਿਲੇ ਪਾਣੀ ਬੰਦ ਕਰਦੇ ਆ, ਫਿਰ ਉਹਦਾ ਹੁੱਕਾ ਬੰਦ ਕਰਦੇ ਆ, ਫਿਰ ਉਹਦਾ ਬਿਜਲੀ ਬੰਦ ਕਰਦੇ ਆ। ਮੈਂ ਕਹਿੰਦਾ ਸਭ ਕੁਝ ਬੰਦ ਕਰਨਾ ਚਾਹੀਦਾ ਇਹਨਾਂ ਨੂੰ।
ਇੱਕ ਮਿੰਟ।